ਤੁਸੀਂ ਦੇਖ ਰਹੇ ਹੋ ਫਗਵਾੜਾ نیوز ਮੈਂ ਹਾਂ ਕਣਾ ਅੰਜਲੀ ਫਗਵਾੜਾ ਸ਼ਹਿਰ ਵਿੱਚ ਸਵੇਰ ਤੋਂ ਪੈ ਰਹੇ ਮੀਂਹ ਨੇ ਸਹਿਰ ਦੀਆਂ ਸੜਕਾਂ ਤੇ ਅਤੇ ਬਾਜ਼ਾਰਾਂ ਨੂੰ ਪੂਰੀ ਤਰ੍ਹਾਂ ਜਲ-ਥਲ ਕਰਕੇ ਰੱਖ ਦਿੱਤਾ ਹੈ ਕਈ ਇਲਾਕਿਆਂ ਵਿੱਚ ਸੜਕਾਂ ਨਹਿਰਾ ਵਰਗੀਆਂ ਦਿਖਾਈ ਦੇ ਰਹੀਆਂ ਹਨ ਜਦਕਿ ਬਾਜ਼ੋਰਾ ਵਿੱਚ ਲੱਖ ਲੱਖ ਤੱਕ ਪਾਣੀ ਖੜਾ ਹੋਣ ਨਾਲ ਲੋਕਾਂ ਲਈ ਆਵਾਜਾਈ ਮੁਸ਼ਕਲ ਹੋ ਗਈ ਸਭ ਤੋਂ ਵੱਧ ਪ੍ਰਭਾਵਿਤ ਵਪਾਰੀ ਵਰਗ ਹੈ ਕਿਉਂਕਿ ਕਈ ਦੁਕਾਨਾਂ ਅੰਦਰ ਤੱਕ ਪਾਣੀ ਦਾਖਲ ਹੋ ਗਿਆ ਜਿਸ ਨਾਲ ਹਜ਼ਾਰਾਂ ਰੁਪਏ ਦਾ ਸਮਾਨ ਖਰਾਬ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ ਪਾਰੀਆਂ ਦਾ ਕਹਿਣਾ ਹੈ ਕਿ ਇਹ ਸਮੱਸਿਆ ਕੋਈ ਨਵੀਂ ਨਹੀਂ ਹਰ ਸਾਲ ਬਰਸਾਤ ਦੌਰਾਨ ਫਗਵਾੜਾ ਦੇ ਬਾਜ਼ਾਰ ਇਸੇ ਤਰ੍ਹਾਂ ਪਾਣੀ ਵਿੱਚ ਡੁੱਬ ਜਾਂਦੇ ਹਨ ਉਹ ਕਈ ਸਾਲਾਂ ਤੋਂ ਸਰਕਾਰ ਅਤੇ ਨਗਰ ਨਿਗਮ ਪ੍ਰਸ਼ਾਸਨ ਕੋਲ ਪਾਣੀ ਨਿਕਾਸੀ ਲਈ ਪੱਕੇ ਪ੍ਰਬੰਧ ਦੀ ਮੰਗ ਕਰ ਚੁੱਕੇ ਹਨ ਪਰ ਹੁਣ ਤੱਕ ਉਨ੍ਹਾਂ ਦੀ ਇਹ ਮੰਗ ਪੂਰੀ ਨਹੀਂ ਹੋਈ ਇਸ ਲਾਪਰਵਾਹੀ ਕਾਰਨ ਬਰਸਾਤ ਦਿਨ ਉਨ੍ਹਾਂ ਲਈ ਨੁਕਸਾਨ ਦਾ ਕਾਰਨ ਬਣ ਜਾਂਦੀ ਹੈ ਮੌਜੂਦਾ ਹਾਲਾਤਾਂ ਨੇ ਪ੍ਰਸ਼ਾਸਨ ਵੱਲੋਂ ਸ਼ਹਿਰ ਵਿੱਚ ਕੀਤੇ ਜਾ ਰਹੇ ਵਿਕਾਸ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਸ਼ਹਿਰ ਵਿੱਚ ਡਰੇਨੇਜ ਪ੍ਰਣਾਲੀ ਦੀ ਨਿਕਾਸੀ ਅਤੇ ਪ੍ਰਸ਼ਾਸਨ ਦੀ ਬੇਧਿਆਨੀ ਨੂੰ ਸਪਸ਼ਟ ਕਰ ਦਿੰਦਾ ਹੈ ਕਿ ਹਨੇ ਸਮੇਂ ਫਗਵਾੜਾ ਸ਼ਹਿਰ ਦੀ ਆਲ ਤੁਸੀਂ ਖੁਦ ਹੀ ਦੇਖ ਲਓ ਉਹ ਤਸਵੀਰਾਂ ਵਿੱਚ ਫਗਵਾੜਾ న్యూਸ ਲਈ ਕੈਮਰਾਮੈਨ ਜੈ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਟੂਰ ਪੀਟਰ ਅਸੀਂ ਇੰਡਸ ਨੇ ਆਪੋਰਟ ਦੇ ਜਿਹੜਾ ਜਲੰਧਰ ਸ਼ਾਹਕੋਟ ਤੇ ਰਹਿਣ ਵਾਲੇ ਆ ਇੱਥੇ ਆਏ ਆ ਕਿਸੇ ਕੰਮ ਵਾਸਤੇ ਆਹ ਰੋਡ ਚੱਲਦਾ ਆ ਔਰ ਇਹ ਰੋਡ ਵੀ ਹੱਟ ਗਈ ਸਰਕਾਰ ਲਾਹਤ ਆ ਸਰਕਾਰ ਦੀ ਸਰਕਾਰਾਂ ਨੂੰ ਕੀ ਕਹਿਣਾ ਜਾਨੇ ਲਾਹਤ ਲਾਹਤ ਜਿਹਨੇ ਸੁੱਚੇ ਪੈਸੇ ਸਰਕਾਰ ਕੋ ਉੰਡੇ ਦੀ ਲਾਹਤ ਵਾਸ ਕਰ ਲੋ ਇਹ ਕੰਦੇ ਰੋਡ ਸਾਡੀ ਸਕੂਟਰੀ ਵੀ ਖੱਤੀ ਚੱਲੋ ਰੁਕ ਗਈ ਆ ਗੋਡੇ-ਗੋਡੇ ਤੱਕ ਪਾਣੀ ਆ ਇਥੇ ਇਨਾ ਗੰਦਾ ਹਾਲਾ ਫਗਵਾੜਾ ਸ਼ਹਿਰ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆ ਕੇ ਹਾਂ ਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਮਨੂ ਮਾਂਗਾ ਜੀ ਹਾਂ ਮਨੂ ਮਾਂਗਾ ਜੀ ਅੱਜ ਗਊਸ਼ਾਲਾ ਰੋਡ ਦੇ ਉੱਪਰ ਖੜੇ ਆਂ ਕੀ ਮਥਲਾਇ ਜਰਾ ਸ਼ਰਮਾ ਜੀ ਜੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਫਗਵਾੜੇ ਬਾਰਿਸ਼ ਦਾ ਪੂਰਾ ਮਾਹੌਲ ਆ ਪਹਿਲੀ ਬਾਰਿਸ਼ ਆ ਫਗਵਾੜੇ ਦੀ ਵਾਲੀ ਜਿਹੜੀ ਸਵੇਰੇ 4:00 ਵਜੇ ਸ਼ੁਰੂ ਹੋਈ ਤੇ ਪੂਰਾ ਫਗਵਾੜਾ ਦਾ ਸਰਾਏ ਰੋਡ ਗਊਸ਼ਾਲਾ ਬੀਹਰ ਤੁਸੀਂ ਦੇਖੋ ਨਾ ਪੂਰਾ ਜਲ ਸਾਲ ਉੱਤਕਿਆ ਪੂਰਾ ਪਾਣੀ ਪਾਣੀ ਹੋਇਆ ਬੈ ਦੁਕਾਨਾਂ ਦੇ ਅੰਦਰ ਪਾਣੀ ਜਾ ਚੁੱਕਾ ਹੈ ਫੁੱਲ ਨੁਕਸਾਨ ਦੁਕਾਨਾਂ ਦਾ ਬਹੁਤ ਜਾਨ ਹੋਇਆ ਸਾਰਿਆਂ ਦਾ ਕਾਫੀ ਬਿਜਾਜੀਆਂ ਵਾਲੇ ਦਾ ਕਾਸਮੈਟਿਕ ਬਾਜ਼ਾਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਸਿਰ 3 ਤੋਂ 4 ਘੰਟੇ ਬਾਰਿਸ਼ ਹੋਈ ਹੈ ਕੋਈ ਸਾਰਾ ਦਿਨ ਨਹੀਂ ਕਹਿ ਸਕਦੇ ਸਵੇਰ ਦਾ ਸਮਾਂ ਆ 3 ਤੋਂ 4 ਘੰਟੇ ਦੀ ਬਾਰਿਸ਼ ਦੇ ਵਿੱਚ ਆ ਖਾਲ ਹੋਇਆ ਮੇਰੇ ਕੋਲ ਵਿਪਨ ਭਾਈ ਖੜੇ ਇਹਨਾਂ ਦੀ ਬੇਸਮੈਂਟ ਪੂਰੀ ਪਾਣੀ ਨਾਲ ਭਰੀ ਪਈ ਆ ਪੂਰਾ ਪਾਣੀ ਇਹਨਾਂ ਦੇ ਅੰਦਰ ਜਾ ਚੁੱਕਾ ਸਾਰੀ ਦੁਕਾਨ ਦੇ ਕੋਈ ਸਰਕਾਰ ਵੱਲੋਂ ਜਾਂ ਕੋਈ ਕਿਸੇ ਮਤਲਬ ਕੀ ਮੈਡਮ ਵੱਲੋਂ ਕਮਿਸ਼ਨਰ ਨੂੰ ਕੋਈ ਮੰਗ ਪੱਤਰ ਦਿੱਤਾ ਹੋਵੇ ਜਾਂ ਕੋਈ ਇਸ ਬਾਰੇ ਪਾਣੀ ਦੇ ਮੰਗ ਪੱਤਰ ਇੱਦਾਂ ਜੀ ਹਰ ਸਾਬ ਜੀ ਤਰ੍ਹਾਂ ਕੰਟੀਨਿਊ ਜਾਂਦੇ ਰਹਿੰਦੇ ਆ ਜੀ ਅਧਿਆਰ ਵੱਲੋਂ ਜਾਂਦੇ ਆ ਇਸ ਵਿਧਾ ਨੂੰ ਜਾਂਦੇ ਬੰਦੇ ਵੀ ਜਾਂਦੇ ਆ ਤੇ ਉਹ ਬੁਝੜਾ ਹੁਣ ਇੱਥੇ ਸੀਵਰੇਜ ਦੀ ਆਪਣਾ ਹੈ ਹੀ ਨਹੀਂ ਸਪਲਾਈ ਹੈ ਨਹੀਂ ਸੀਵਰੇਜ ਦੀ ਉਹ ਬਾੜੇ ਦੇ ਵਿੱਚ ਬਾਜ਼ਾਰ ਦੇ ਵਿੱਚ ਹਰ ਸਾਲ ਇਹੀ ਹਾਲ ਹੁੰਦਾ ਆ ਤੇ ਦੇਖੋ ਹੁਣ ਕੀ ਸਰਕਾਰਾਂ ਕਰਦੀਆਂ ਆ ਉਹ ਸਰਕਾਰਾਂ ਨੂੰ ਅਸੀਂ ਹੱਥ ਬੰਨ੍ਹ ਕੇ ਹਰ ਸਾਲ ਕਹਿੰਦਾ ਕਿ ਸੀਵਰੇਜ ਵਾਲਾ ਕੰਮ ਕਰਾ ਦਿਓ ਬਾਜ਼ਾਰ ਦਾ ਇੱਕ ਵਾਰੀ ਓਕੇ ਹੋਊਗੇ ਸਾਰੇ ਬਾਜ਼ਾਰ ਵਾਲੇ ਤੇ ਇਹ ਕੰਮ ਹੋਣਾ ਹੱਲਾਸ਼ੇਰੀ ਨਾਲ ਹੀ ਆ ਸਰਕਾਰ ਚਾਵੇ ਤਾਂ ਕਰ ਸਕਦੀ ਤਾਂ ਕਾ ਇਹ ਕਰਕੇ ਤਾਂ ਬਾਜ਼ਾਰ ਦੇ ਇਕ ਸੀਵਰੇਜ ਪਾਉਣ ਦਾ ਸਾਰੀ ਉਮਰ ਦਾ ਸੁੱਖ ਵੀ ਹੋ ਜਾਊਗਾ ਬਾਜ਼ਾਰ ਵਾਲੇ ਨੂੰ ਸਾਇਲ ਜੀ ਕਿੱਥੋਂ ਆਏ ਆਪਾਂ ਆਪਾਂ ਤਰਫੂਤਲੇ ਤੋਂ ਆਏ ਆਂ ਹਾਂ ਤੇ ਅੱਜ ਦੂਦੀ ਇੱਥੇ ਗਊਸ਼ਾਲਾ ਆਏ ਫਵਾੜੇ ਦੇ ਬਿਯਾਰ ਦੇ ਵਿੱਚ ਮੇਨ ਕੀ ਕਹਿਣਾ ਚਾਹੁੰਦੇ ਅਸੀਂ ਕੁਛ ਨਹੀਂ ਕਹਿਣਾ ਚਾਹੁੰਦਾ ਸਿਰਫ ਆ ਨਾਲੀਆਂ ਨੁਲੀਆਂ ਸਹੀ ਕਰਾਉਣੀ ਚਾਹੀਦੀ ਸਰਕਾਰ ਨੂੰ ਸਰਕਾਰਾਂ ਦੇ ਮੱਗੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰਕਾਰਾਂ ਨੂੰ ਕੁਛ ਨਹੀਂ ਆ ਜਿੱਦਾਂ ਪਾਣੀ ਖੜਾ ਕੱਲ ਨੂੰ ਹੋਰ ਦੇ ਵੀ ਜਾਨਵਰ ਜੂਨਮਰ ਹੋ ਗਏ ਤੇ ਲੜੂਗਾ ਠੀਕ ਹੈ ਲੋਕਾਂ ਦਾ ਨੁਕਸਾਨ ਹੁੰਦਾ ਵਾ ਥੋੜਾ ਸਰਕਾਰ ਨੂੰ ਕਰਨਾ ਚਾਹੀਦਾ ਅੱਜ ਜਿਹੜਾ ਗਊਸ਼ਾਲਾ ਵਿੱਚ ਪਾਣੀ ਇਕੱਠਾ ਹੋਇਆ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਇਹ ਗੌਸ਼ਾਲਾ ਜੇ ਨਹੀਂ ਹੋਇਆ ਜੀ ਇਹ ਸਾਰੇ ਫਗਵਾੜੇ ਚ ਜਿਹੜੀ ਅੱਜ ਪਹਿਲੀ ਵਾਰ ਜ਼ਿਆਦਾ بارش ਹੋਈ ਆ ਉਹਦੇ ਕਰਕੇ ਸਾਰੇ ਫਗਵਾੜੇ ਚ ਪਾਣੀ ਹੋਇਆ ਦੇਖੋ ਜੀ ਸਲਮਾ ਰੋਡ ਤੇ ਅੱਜ ਤੋਂ 10 ਸਾਲ ਪਹਿਲਾਂ ਕਦੀ ਵੀ ਪਾਣੀ ਨਹੀਂ ਆਉਂਦਾ ਹੀ ਹਾਈਵੇ ਦਾ ਪਾਣੀ ਸਾਡੇ ਸਲਮਾ ਰੋਡ ਤੇ ਆਉਂਦਾ ਸਲਮਾ ਰੋਡ ਦਾ ਪਾਣੀ ਉਹ ਗੌਸ਼ਾਲਾ ਰੋਡ ਨੂੰ ਜਾਂਦਾ ਆ ਜਾਂ ਗੌਸ਼ਾਲਾ ਉਧਰੋਂ ਸਾਰਾ ਪਾਣੀ ਆਦਾ ਹੈ ਤੇ ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੁੰਦਾ ਔਰ ਇਸ ਵਾਰ ਵੀ ਹੋਇਆ ਆ ਕਿ ਅਸੀਂ ਬੇਨਤੀ ਕੀਤੀ ਸੀ ਆਪਣੇ ਐਮਪੀ ਸਾਹਿਬ ਦੇ ਅਬੀਵਾਲ ਜੀ ਨੂੰ ਥੋੜੇ ਦਿਨ ਪਹਿਲਾਂ ਵੀ ਨਿਕ ਨਿਕ ਪਹਿਲਾਂ ਕਿਹਾ ਸੀ ਕਿ ਇਹ ਜਿਹੜਾ ਹਾਈ ਜਿਹੜਾ ਪਾਣੀ ਹੈ ਇਹਦਾ ਕੋਈ ਹੱਲ ਕੀਤਾ ਜਾਵੇ ਕਿ ਸਾਡੇ ਦੁਕਾਨਦਾਰਾਂ ਨੂੰ ਨੁਕਸਾਨ ਨਾ ਹੋਏ ਉਹੀ ਗੱਲ ਹੋਈ ਹੈ ਜੀ ਉਸਾਨਾ ਦੇਖੋ ਬਿਜ਼ਾਰ ਦੇ ਵਿੱਚ ਹੁਣ ਕਿੰਨਾ ਪਾਣੀ ਹੈ ਦੁਕਾਨਾਂ ਤੇ ਆਇਆ ਸੀ ਸਵੇਰੇ 5 ਵਜੇ ਤੱਕ ਸਵੇਰੇ ਆਏ ਆ ਅਸੀਂ ਆਪ ਪਾਣੀ ਜਾਨੀ ਕੱਢਦੇ ਪਏ ਆ ਤੇ ਦੇਖੋ ਹਾਲਾਤ ਬਹੁਤ ਮਾੜੇ ਆ ਫਰਵਾੜੇ ਸ਼ਹਿਰ ਦੇ ਸਾਡਾ ਮੇਨ ਮਾਰਕੀਟ ਆ ਸਿਮਾ ਰੋਡ ਔਰ ਗੌਸ਼ਾਲਾ ਰੋਡ ਇਹਰੇ ਵਿੱਚ ਹਰ ਸਾਲ ਹੀ ਲੋਕਾਂ ਦਾ ਨੁਕਸਾਨ ਹੁੰਦਾ ਦੁਕਾਨਦਾਰ ਵੀਰਾਂ ਦਾ ਅਸੀਂ ਬੇਨਤੀ ਕੀਤੀ ਸੀ ਕਿਉਂਕਿ ਵਿਦਾਨਦਾਰ ਵਪਾਰੀ ਵਰ ਗਿਆ ਉਹ ਨਾ ਤਾਂ ਉਹਨਾਂ ਕੋਲ ਪੈਣ ਵਿੱਚ ਪ੍ਰੈਸ ਕਰਦਾ ਦਾ ਇਲਾਜ ਨਹੀਂ ਕਰ ਸਕਦੇ ਆ ਅਸੀਂ ਤਾਂ ਬੇਨਤੀ ਕਰ ਸਕਦੇ ਆ ਕਿ ਇਹਦਾ ਹੱਲ ਕੀਤਾ ਜਾਵੇ ਜਿਹੜਾ ਸਾਈਡ ਇਹਦਾ ਪਾਣੀ ਸਾਡੇ ਤਜਾਰਾ ਚ ਆਉਂਦਾ ਉਹਨੂੰ ਰੋਕਿਆ ਜਾਵੇ ਉਹਦੇ ਨਾਲ ਕਿਉਂਕਿ ਬਾਜ਼ਾਰ ਦੇ ਹਾਈਵੇ ਦਾ ਪਾਣੀ ਰੁਕੇਗਾ ਤੇ ਬਾਜ਼ਾਰ ਦੇ ਪਾਣੀ ਨਹੀਂ ਆਵੇਗਾ ਇਸ ਕਰਕੇ ਸਾਡੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਵੇ ਹਰ ਇੱਕ ਸਾਲ ਅਸੀਂ ਬੇਨਤੀ ਕਰਦੇ ਆਂ ਔਰੀਆਂ ਰਹਿੰਦੀਆਂ ਸਰਕਾਰਾਂ ਜਾਣੀਆਂ ਰਹਿੰਦੀਆਂ ਸਰਕਾਰਾਂ ਪਰ ਕਿਸੇ ਨੇ ਵੀ ਇਹਦਾ ਪ੍ਰਕਤ ਇੰਤਜ਼ਾਮ ਨਹੀਂ ਕੀਤਾ ਅਸੀਂ ਹੱਥ ਔਰ ਕੇ ਹਰੇਕ ਵਾਰੀ ਬੇਨਤੀ ਕਰਦੇ ਆ ਇਸ ਵਾਰ ਵੀ ਬੇਨਤੀ ਕਰਦੇ ਆ ਕਿ ਸਾਡਾ ਹੱਲ ਕੀਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਹੈ ਚਲੋ ਉਹ ਤਾਂ ਹੋਣਾ ਹੀ ਹੈ ਜੀ ਤੇ ਪਰ ਅੱਗੇ ਤੋਂ ਉਹਦਾ ਬਚਾਅ ਕਰਨ ਲਈ ਪ੍ਰਸ਼ਾਸਨ ਚਾਹੀਦਾ ਸਰਕਾਰ ਨੂੰ ਚਾਹੀਦਾ ਹੈ ਕਿ ਇਹਦਾ ਹੱਲ ਕੀਤਾ ਜਾਵੇ